ਅੰਮ੍ਰਿਤਸਰ ਦੇ ਮਜੀਠਾ ਅਧੀਨ ਪਿੰਡ ਲੁੱਧਰ 'ਚ ਕੋਰਟ ਮੈਰਿਜ ਕਰਵਾਉਣ ਵਾਲੇ ਨੌਜਵਾਨ ਨੂੰ ਆਪਣਾ ਫੈਸਲਾ 1.5 ਸਾਲ ਬਾਅਦ ਵੀ ਮਹਿੰਗਾ ਪੈ ਰਿਹਾ ਹੈ। ਕੁਲਦੀਪ ਸਿੰਘ ਦੇ ਬਿਆਨ ਅਨੁਸਾਰ ਹਾਲ ਹੀ 'ਚ ਦੇਰ ਰਾਤ ਲੜਕੀ ਦੇ ਪਰਿਵਾਰਕ ਮੈਂਬਰਾਂ ਨੇ ਉਹਨਾਂ ਦੇ ਘਰ 'ਚ ਸੋ ਰਹੇ ਪਰਿਵਾਰਕ ਮੈਂਬਰਾਂ ਤੇ ਇੱਟਾਂ ਰੋੜਿਆਂ ਨਾਲ ਹਮਲਾ ਕੀਤਾ। ਇਸ ਹਮਲੇ ਵਿੱਚ ਇੱਕ 6 ਸਾਲ ਦਾ ਬੱਚਾ ਗੰਭੀਰ ਜ਼ਖਮੀ ਹੋ ਗਿਆ। ਵਾਲਮੀਕੀ ਜਥੇਬੰਦੀਆਂ ਪੀੜਤ ਪਰਿਵਾਰ ਦੇ ਹੱਕ ਵਿੱਚ ਪਹੁੰਚੀਆਂ ਅਤੇ ਉਹਨਾਂ ਨੇ ਕਿਹਾ ਕਿ ਪੀੜਤ ਪਰਿਵਾਰ ਨੂੰ ਇਨਸਾਫ ਦਿਵਾਉਣ ਲਈ ਉਹ ਹਰ ਮੰਚ ਤੇ ਉਹਨਾਂ ਦੇ ਨਾਲ ਖੜੇ ਹਨ ਅਤੇ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ। ਥਾਣਾ ਮਜੀਠਾ ਦੇ ਇੰਚਾਰਜ ਕਰਮਪਾਲ ਸਿੰਘ ਨੇ ਕਿਹਾ ਕਿ ਜਾਂਚ ਸ਼ੁਰੂ ਕਰ ਦਿੱਤੀ ਹੈ ਅਤੇ ਜੋ ਵੀ ਦੋਸ਼ੀ ਪਾਇਆ ਜਾਵੇਗਾ, ਉਸ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਗੱਲਬਾਤ ਸਾਡੇ ਮੁੰਡੇ ਨੇ ਕੋਰਟ ਮੈਰਿਜ ਕਰਾਈ ਆ ਤੇ ਸਾਨੂੰ ਇਹ ਧਮਕੀਆਂ ਬੜੇ ਦਿੰਦੇ ਹੈਗੇ, ਜਿੱਥੇ ਜੀ ਕਰਦਾ ਉਹਨੂੰ ਧਮਕੀਆਂ ਨੂੰ ਦਿੰਦੇ ਹੈਗੇ। ਬੜੀ ਸਾਡੇ ਨਾਲ ਕਰਨ ਡਏ ਆ, ਬਹੁਤ ਬੇਅਦਬੀ ਸਾਡੇ ਨਾਲ ਕਰਨ ਡਏ ਹੈਗੇ ਤੇ ਕਹਿ ਨਹੀਂ ਸਕਦੇ ਆਪਾਂ, ਤਾਂ ਸਾਨੂੰ ਇਨਸਾਫ ਦਾ ਸਾਨੂੰ ਚਾਹੀਦਾ ਵਾ। ਰਾਤੀ ਇਹ ਝਗੜਾ ਵੀ ਆਪਣਾ ਜਦੋਂ ਕੁੱਟ ਮਾਰਨਾ ਕੀਤੀ, ਬਹੁਤ ਰੈਟੇ ਚਲਾਏ ਆ, ਸਾਡੇ ਬੱਚੇ ਦੇ ਛੋਟੇ ਜਿਹੇ ਨੂੰ ਸਾਡੇ ਸੱਟ ਲੱਗ ਗਈ ਹੈਗੀ ਤੇ ਬਹੁਤ ਵਿਚਾਰਾ ਸੀਰੀਅਸ ਹੈਗਾ।
ਇਹ ਇਹਨਾਂ ਦਾ ਕੁੜੀ ਮੁੰਡੇ ਦਾ ਸੀ ਕੋਈ ਆ, ਪਿੱਛੇ ਇਹਨਾਂ ਦੇ ਇੱਕ ਕੋਰਟ ਮੈਰਿਜ ਕਰਵਾਈ ਸੀ, ਉਹਦੇ ਰਿਲੇਟਡ ਇਹਨਾਂ ਦੋਵਾਂ ਪਰਿਵਾਰਾਂ ਦੇ ਵਿੱਚ ਖੁੰਦਕਬਾਜ਼ੀ ਹੈ ਜੀ, ਉਹਦੇ ਰਿਲੇਟਡ ਹੀ ਹੈ। ਇਹ ਕੰਪਲੇਂਟ ਪਿੰਡ ਲੁੱਧਰ ਤੋਂ ਮੌਸੂਲ ਹੋਈ ਆ, ਜਿਹਦੇ ਵਿੱਚ ਮੇਜਰ ਸਿੰਘ ਨੂੰ ਮਾਰ ਕਰਕੇ ਇਹਦੀ ਜੋ ਬਣਦੀ ਕਾਰਵਾਈ ਆ ਉਹ ਕੀਤੀ ਜਾ ਰਹੀ ਹੈ।